ਸਤਿ ਸ਼੍ਰੀ ਅਕਾਲ ਜੀ, Lifestyle with Gagandeep Kaur ਤੇ ਆਪ ਜੀ ਦਾ ਸਵਾਗਤ ਹੈਗਾ ਜੀ। ਆਪਾਂ ਕਰਨ ਲੱਗੇ ਹੁਣ ਵੀਡੀਓ ਦੀ ਸ਼ੁਰੂਆਤ ਤੇ ਆਪਾਂ ਆਏ ਹੋਏ ਸੀ ਪੇਕੇ ਘਰੇ। ਬੀਬੀ ਦਾ ਮੇਰੀ ਦਾ ਕਰਾਇਆ ਸੀ ਆਪਰੇਸ਼ਨ ਕੰਨ ਦਾ ਤੇ ਬਸ ਪਤਾ ਲੈਣ ਹੀ ਆਈ ਸੀਗੀ ਉਹਦਾ। ਹੁਣ ਤਾਂ ਕੱਲੀਆਂ ਕੱਲੀਆਂ ਤੋਂ ਕਿੱਥੇ ਇੰਨਾ ਆਇਆ ਜਾਂਦਾ ਹਨਾ, ਪਰ ਚਲੋ ਦੋ ਦਿਨਾਂ ਵਾਸਤੇ ਆਏ ਹੈਗੇ, ਭੈਣਾਂ ਆਈਆਂ ਹੋਈਆਂ, ਰੌਣਕ ਲੱਗੀ ਹੋਈ ਹੈ ਘਰੇ ਵਧੀਆ। ਤੇ ਆਪਾਂ ਬਲੌਗ ਨੂੰ ਕੰਟੀਨਿਊ ਰੱਖਾਂਗੇ ਤੇ ਜਿਵੇਂ ਜਿਵੇਂ ਆਪਾਂ ਤੋਂ ਵੀਡੀਓ ਬਣੀ ਆਪਾਂ ਜ਼ਰੂਰ ਬਣਾਵਾਂਗੇ। ਤੇ ਹੁਣ ਮੈਂ ਬੈਕ ਸਾਈਡ ਆਈ ਹੋਈ ਸੀਗੀ ਇੱਧਰ ਆਪਣੇ, ਤੇ ਬੈਕ ਸਾਈਡ ਆਈ ਹੋਈ ਸੀਗੀ ਇੱਧਰ। ਮੈਂ ਕਿਹਾ ਚੱਲ ਵੀਡੀਓ ਦੀ ਸ਼ੁਰੂਆਤ ਕਰਦਾ, ਕਿਉਂਕਿ ਘਰੋਂ ਮੈਂ ਬਲੌਗ ਬਣਾਇਆ ਨਹੀਂ ਸੀਗਾ, ਸ਼ੁਰੂ ਕਰਿਆ ਨਹੀਂ ਸੀਗਾ। ਮੈਂ ਕਿਹਾ ਚੱਲ ਉੱਥੇ ਜਾ ਕੇ ਸ਼ੁਰੂ ਕਰੂੰਗੀ। ਤੇ ਇੱਥੇ ਫਿਰ ਹੁਣ ਤੈਨੂੰ ਵੀ ਮਤਲਬ ਗੱਲਾਂ ਬਾਤਾਂ ਕਰਦੇ ਕਰਦੇ ਰੌਲਾ ਰੱਪਾ ਜਿਹਾ ਜਵਾਕ ਪਾਈ ਜਾਂਦੇ ਸੀਗੇ, ਤੇ ਫਿਰ ਮੈਂ ਆਖਿਆ ਵੀ ਚੱਲ ਵੀਡੀਓ ਦੀ ਸ਼ੁਰੂਆਤ ਕਰਦੇ ਆਪਾਂ ਬਾਹਰ ਜਾ ਕੇ ਗੱਲ ਕਰਦੇ ਆਂਗੇ। ਤੇ ਆਪਾਂ ਇੱਧਰ ਸਬਜ਼ੀ ਦੇ ਵਿੱਚ ਆਏ ਹੋਏ ਸੀਗੇ। ਇੱਧਰ ਇਹਨਾਂ ਨੇ ਸਬਜ਼ੀ ਬਹੁਤ ਵਧੀਆ ਬੀ ਬੀਜੀ ਹੋਈ ਹੈਗੀ। ਪਾਪਾ ਜੀ ਨੇ ਗੰਢੇ ਲਾਏ ਹੋਏ ਹੈ, ਗੰਢੇ, ਲਸਣ। ਹੋਰ ਬੀਬੀ ਕਿਵੇਂ ਆ ਹੁਣ ਤੂੰ?
ਠੀਕ ਆ ਪੁੱਤ।
ਤੇ ਤੇਰੇ ਦਰਦ ਦੁਰਦ ਤਾਂ ਨਹੀਂ ਹੁਣ ਹੁੰਦਾ?
ਨਹੀਂ ਹੁੰਦਾ ਪੁੱਤ।
ਤੇ ਆਪਰੇਸ਼ਨ ਤੇਰਾ ਵਧੀਆ ਹੋਇਆ ਹੈਗਾ?
ਵਧੀਆ ਹੋ ਗਿਆ।
ਇੱਧਰ ਮੇਰੇ ਭੈਣਾਂ ਬੈਠੇ ਦੰਦ ਕੱਢੀ ਜਾਂਦੀਆਂ। ਅੱਛਾ, ਤੇ ਹੋਰ ਬੀਬੀ ਹੋਰ ਸੁਣਾ, ਕੀ ਹਾਲ ਚਾਲ ਹੈ?
ਹੋਰ ਵਧੀਆ ਪੁੱਤ।
ਤੇ ਹੁਣ ਪਹਿਲਾਂ ਜਿਵੇਂ ਤੇਰੇ ਜ਼ਿਆਦਾ ਦਰਦ ਹੁੰਦਾ ਸੀ, ਹੁਣ ਤਾਂ ਠੀਕ ਹੈ ਨਾ?
ਹੁਣ ਜਮਾਂ ਠੀਕ ਆ।
ਹਾਂ, ਤੇ ਕੀ ਤੇਰੀ ਪ੍ਰੋਬਲਮ ਕੀ ਸੀਗੀ ਕੰਨ ਦੇ ਵਿੱਚ?
ਉਹ ਵਿੱਚ ਤਾਂ ਉਹ ਸਮੈਕਲ ਬਣ ਗਿਆ।
ਸਰਵਾਈਕਲ?
ਹੂੰ।
ਸਰਵਾਈਕਲ ਤਾਂ ਸਿਰ। ਇਹ ਬੀਬੀ ਜੀ ਦੇ ਕੰਨ ਦੇ ਵਿੱਚ ਨਾ ਸੁਰਾਖ ਹੋ ਗਿਆ ਸੀਗਾ ਜੀ ਪਰਦੇ ਦੇ ਵਿੱਚ, ਉਹਦਾ ਆਪਰੇਸ਼ਨ ਕਰਵਾਇਆ ਸੀਗਾ। ਇੱਕ ਸਰਵਾਈਕਲ ਦੀ ਬੀਬੀ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਹੁਣ, ਅਤੇ ਆਪਰੇਸ਼ਨ ਬਹੁਤ ਜ਼ਰੂਰੀ ਸੀਗਾ। ਫਿਰ ਹੁਣ ਜਦੋਂ ਜ਼ਿਆਦਾ ਦਰਦ ਵੱਧ ਗਿਆ ਸੀ ਹੈ ਨਾ, ਅਤੇ ਦੋ ਭੈਣਾਂ ਪਹਿਲਾਂ ਦੀਆਂ ਆਈਆਂ ਹੋਈਆਂ ਸੀਗੀਆਂ, ਅਤੇ ਆਪਾਂ ਤਾਂ ਦੋ ਦਿਨਾਂ ਵਾਸਤੇ ਆਏ ਸੀਗੇ। ਅਤੇ ਇਹ ਹੁਣ ਆਪਾਂ ਛੋਲਗਾ ਕੱਢੀ ਜਾਂਦੇ ਸੀਗੇ ਜੀ, ਅਤੇ ਆਪਣਾ ਪਰਿਵਾਰ ਸਾਰੇ ਬੈਠਾ ਸੀਗਾ ਅਤੇ ਨਾਲ ਹੀ ਸ਼ਮੀਤ ਬੈਠਾ ਸੀਗਾ, ਅਤੇ ਅਸੀਂ ਤਿੰਨੇ ਭੈਣਾਂ ਬੈਠੀਆਂ ਸੀਗੀਆਂ। ਇੱਕ ਭੈਣ ਦੂਜੀ ਸਾਈਡ ਬੈਠੀ ਹੈਗੀ, ਉੱਧਰ ਬੀਬੀ ਜੀ ਬੈਠੇ ਸੀਗੇ ਅਤੇ ਛੋਲਗਾ ਕੱਢਣ ਲੱਗ ਗਏ ਸੀਗੇ ਰਲ ਮਿਲ ਕੇ। ਮੈਂ ਕਿਹਾ ਛੋਲਗਾ ਕੱਢ ਲੈਂਦੇ, ਨਾਲ ਗੱਲਾਂ ਕਰ ਲਵਾਂਗੇ। ਉੱਧਰ ਸਿਮਰਜੀਤ ਵੀਰ ਜੀ ਪਾਈ ਜਾਂਦੇ ਸੀਗੇ ਜੀ ਨੀਰਾ। ਇਹ ਸਾਡੀਆਂ ਤਿੰਨਾਂ ਭੈਣਾਂ ਤੋਂ ਇਹ ਛੋਟਾ ਹੈ ਜੀ, ਅਸੀਂ ਤਿੰਨ ਭੈਣਾਂ ਅਤੇ ਚੌਥਾ ਭਰਾ ਹੈ ਸਾਡਾ, ਤਿੰਨਾਂ ਭੈਣਾਂ ਤੋਂ ਛੋਟਾ ਹੈਗਾ ਅਤੇ ਨੀਰਾ ਪਾਈ ਜਾਂਦਾ ਸੀਗਾ ਅਤੇ ਭਾਣਜਾ ਬਣਾ ਰਿਹਾ ਸੀ ਇਹ ਵੀਡੀਓ। ਅਤੇ ਇੱਧਰ ਆਪਾਂ ਛੋ ਆਪਾਂ ਛੋਲਗਾ ਕੱਢੀ ਜਾਂਦੇ ਸੀਗੇ ਜੀ, ਅਤੇ ਬੱਚੇ ਵਾਰ-ਵਾਰ ਚੱਕ ਰਹੇ ਸੀ, ਇਸ਼ਮੀਤ ਵਾਰ-ਵਾਰ ਮੁੱਠੀਆਂ ਭਰ ਰਿਹਾ ਸੀ, ਮੈਂ ਹੱਥ 'ਚ ਫੜ ਰਹੀ ਸੀਗੀ। ਮੈਂ ਕਹਿੰਦਾ ਵੀ ਤੁਸੀਂ ਆਪਦਾ ਛੋਲਗਾ ਚੱਕ ਕੇ ਆਪ ਕੱਢ ਕੇ ਖਾ ਲਓ ਹੈ ਨਾ, ਇਸ ਤਰ੍ਹਾਂ ਤਾਂ ਮੈਂ ਕਿਹਾ ਫਿਰ ਪੂਰਾ ਹੀ ਨਹੀਂ ਆਉਣਾ, ਕਿਉਂਕਿ ਤਿੰਨ ਜਵਾਕ ਹੋ ਗਏ ਸੀ ਇਕੱਠੇ, ਤਿੰਨੇ ਅੱਡੋ ਅੱਡ ਮੁੱਠੀਆਂ ਭਰ ਲੈਂਦੇ ਸੀਗੇ ਨਾਲ ਦੀ ਨਾਲ ਹੀ। ਅਤੇ ਲਓ ਜੀ ਆਪਾਂ ਨਾਲੇ ਗੱਲਾਂ ਬਾਤਾਂ ਕਰੀ ਗਏ, ਨਾਲੇ ਛ ਛੋਲਗਾ ਕੱਢੀ ਗਏ। ਅਤੇ ਇਹ ਵਿੱਚ ਆਵਾਜ਼ ਆ ਰਹੀ ਜੀ ਇੱਧਰ ਵੀ, ਕਿਉਂਕਿ ਬੱਚੇ ਬੋਲ ਰਹੇ, ਭੈਣ ਬੋਲ ਰਹੀ ਹੈ ਨਾ। ਅਤੇ ਹੁਣ ਸੀਗਾ ਜੀ ਸ਼ਾਮ ਦਾ ਟਾਈਮ, ਅਤੇ ਤਿੰਨੇ ਭੈਣਾਂ ਨੇ ਮਿਲ ਕੇ ਬਣਾਈ ਰੋਟੀ ਜੀ। ਸਬਜ਼ੀ ਮੈਂ ਬਣਾ ਗਈ ਸੀ, ਉਹਦੇ ਬਾਅਦ ਆਪਾਂ ਗੁਰਦੁਆਰੇ ਵਗ ਗਏ ਸੀਗੇ। ਤਿੰਨੇ ਭੈਣਾਂ ਅਸੀਂ ਗੁਰਦੁਆਰੇ ਗਈਆਂ ਸੀ, ਗੁਰਦੁਆਰੇ ਮੱਥਾ ਟੇਕ ਕੇ ਆਈਆਂ ਸੀ। ਆ ਕੇ ਇੱਕ ਭੈਣ ਨੇ ਧਾਰ ਕੱਢ ਲਈ ਸੀ, ਉਹਦੇ ਬਾਅਦ ਰੋਟੀ ਬਣਾਈ। ਹੁਣ ਸੀਗਾ ਜੀ ਸੁਬਾਹ ਦਾ ਟਾਈਮ। ਸੁਬਾਹ ਦੇ ਟਾਈਮ ਅਸੀਂ ਪੂਰਾ ਪਰਿਵਾਰ ਬੈਠ ਕੇ ਚਾਹ ਪੀ ਜਾਂਦੇ ਸੀ। ਪਾਪਾ ਜੀ ਤਾਂ ਬਾਹਰ ਚਲੇ ਗਏ ਸੀਗੇ ਚਾਹ ਪੀ ਕੇ ਆਪਦੀ, ਅਤੇ ਉੱਧਰ ਸਿਮਰਜੀਤ ਭਰਾ ਜੀ ਬੈਠਾ ਸੀਗਾ ਅਤੇ ਜਵਾਕ ਬੈਠੇ ਸੀ, ਨਾਲੇ ਜਵਾਕ ਮਸਤੀ ਕਰ ਰਹੇ ਸੀਗੇ ਅਤੇ ਨਾਲੇ ਅਸੀਂ ਚਾਰੇ ਤਿੰਨੇ ਭੈਣਾਂ ਅਤੇ ਨਾਲੇ ਬੀਬੀ ਜੀ ਮਾਵਾਂ ਧੀਆਂ ਗੱਲਾਂ ਕਰੀ ਜਾਂਦੀਆਂ ਸੀਗੀਆਂ ਜੀ।
ਅਤੇ ਇਹ ਟਾਈਮ ਤਾਂ ਰੋਜ਼ ਰੋਜ਼ ਨਹੀਂ ਆਉਂਦਾ, ਜਦੋਂ ਚਾਰੇ ਮਾਵਾਂ ਧੀਆਂ ਇਕੱਠੀਆਂ ਹੋ ਕੇ ਨਾਲ ਭਰਾ ਨਾਲ ਪਾਪਾ ਜੀ ਨਾਲ ਹੋਵੇ ਹੈ ਨਾ। ਅਤੇ ਪਾਪਾ ਜੀ ਤਾਂ ਬਾਹਰ ਚਲੇ ਗਏ ਸੀਗੇ ਅਤੇ ਚਾਹ ਪਾਣੀ ਪੀ ਕੇ ਅਤੇ ਇੱਥੇ ਜਵਾਕ ਮਸਤੀ ਕਰਨ ਲੱਗ ਗਏ ਸੀ। ਅਤੇ ਇੱਧਰ ਹਜੇ <laughs> ਸਿਮਰਜੀਤ ਬਿਸਤਰੇ 'ਚੋਂ ਨਹੀਂ ਉੱਠਿਆ ਸੀਗਾ, ਕਿਉਂਕਿ ਅੱਠ ਕੁ ਦਾ ਟਾਈਮ ਸੀਗਾ ਹਜੇ। ਅੱਜ ਠੰਡ ਵੀ ਬਹੁਤ ਜ਼ਿਆਦਾ ਹੋ ਗਈ ਸੀਗੀ, ਪਤਾ ਨਹੀਂ ਤਾਂ ਗੜੇ ਗੁੜੇ ਪਏ ਸੀ ਅਤੇ ਠੰਡ ਬਹੁਤ ਜ਼ਿਆਦਾ ਸੀਗੀ। ਦੁਬਾਰੇ ਰਜਾਈਆਂ ਕਢਾਤੀਆਂ ਸੀਗੀਆਂ ਰੱਬ ਨੇ ਵੀ। ਅਤੇ ਗੱਲਾਂ ਬਾਤਾਂ ਕਰਦੇ ਕਰਦੇ ਅਤੇ ਫਿਰ ਉਸ ਤੋਂ ਬਾਅਦ ਉੱਧਰ ਸ਼ ਦਸ ਕੁ ਦਾ ਟਾਈਮ ਹੋ ਗਿਆ ਸੀਗਾ ਅਤੇ ਆਹ ਸ਼ਮੀਤ ਅਤੇ ਬੀਬੀ ਗੱਲਾਂ ਕਰੀ
ਕੀ ਗੱਲਾਂ ਕਰੀ ਜਾਂਦੇ ਹੋ?
ਗੋਲੀਆਂ ਦੀਆਂ,
ਜਾਂਦੇ ਸੀਗੇ।
ਕਿਹੜੀਆਂ ਗੋਲੀਆਂ ਦੀਆਂ?
ਕੰਚ ਦੀਆਂ।
ਕਾਂਚਿਆਂ ਦੀਆਂ। ਹਾਂ, ਇਹ ਕਹਿੰਦੇ ਅਸੀਂ ਖੇਡਣੇ ਆ ਕਿ ਮੈਂ ਕਿ ਵੀਡੀਓ ਬਣਵਾ, ਅਸੀਂ ਬਣਵਾਉਣੀ ਆ ਵੀਡੀਓ ਤੇ।
ਇਹ ਖੇਡਦੇ ਸੀਗੇ ਸਕੂਲ 'ਚ ਤੇ ਰਸਪਾਲ ਪੈ ਗਿਆ ਮਗਰ ਆ ਕੇ ਤੇ ਤੇਰੇ ਪਾਪੇ ਵਰਗੇ ਸਾਰੇ ਭੱਜ ਗਏ।
ਅੱਛਾ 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 ਅੱਛਾ।
ਕੋਈ ਨਹੀਂ ਖੜਾ
ਹਾਂ, ਨਹੀਂ ਉਹ ਲਿਆਂਦੀਆਂ ਲਿਆਂਦੀਆਂ ਕਾਹਦੇ ਵਾਸਤੇ ਉਹ ਕੰਚੇ?
ਖੇਡਣ ਖਾਤਰ।
ਕੌਣ ਖੇਡਦਾ ਸੀਗਾ?
ਸਾਰੇ ਖੇਡਦੇ ਸੀ ਤੇਰੇ ਪਿਓ ਵਰਗੇ।
ਅੱਛਾ, ਤੇ ਰਛਪਾਲ ਮਗਰ ਪੈ ਗਏ ਸੀ।
ਹਾਂ, ਪਤਾ ਨਹੀਂ ਤੇ ਉਹ ਤਾਂ ਮੁੜ ਕੇ ਗਏ ਨਹੀਂ ਤਾਂ ਕਾਈ ਮਹੀਨਾ ਹੋ ਗਿਆ।
ਅੱਛਾ, ਨਹੀਂ, ਕਿਉਂਕਿ ਚੰਗੀ ਗੱਲ ਨਹੀਂ ਹੁੰਦੀ। ਮੈਂ ਦਿਖਾਉਣੀ ਹੈ ਜੀ ਕੰਚੇ ਕਿਹੜੇ ਕਹਿੰਦਾ ਸ਼ਮੀਤ। ਬੀਬੀ ਆਹ ਕੰਚਿਆਂ ਦੀ ਗੱਲ ਕਰਦੀ ਸੀਗੀ।
ਹਾਂ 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 ਨਾ ਮੁੜ ਕੇ ਗਏ ਨਹੀਂ ਸਕੂਲ 'ਚ।
ਅੱਛਾ, ਮੁੜ ਕੇ ਫਿਰ ਇਹਨਾਂ ਨੇ ਖੇਡੇ ਨਹੀਂ ਗੇ ਤੇ ਫਿਰ ਹੁਣ ਸਾਂਭ ਕੇ ਰੱਖ ਛੱਡੇ, ਕਿਸੇ ਕੰਮ ਨਹੀਂ ਆਉਂਦੇ।
ਖੇਡਿਆ ਕਰਾਂਗੇ ਦੁਬਾਰੀ ਫਿਰ।
ਅੱਛਾ, ਤੇ ਇਹ ਰੋਕ ਕਾਹਤੋਂ ਦਿੱਤੇ ਖੇਡਣ ਤੋਂ?
ਮਾਸਟਰ ਕਹਿੰਦਾ ਚੱਜ ਦੀ ਗੇਮ ਖੇਡਿਆ ਕਰੋ।
ਚੱਜ ਦੀਆਂ ਗੇਮਾਂ ਖੇਡਿਆ ਕਰੋ, ਵੀਰ ਜੀ ਕਹਿੰਦੇ। ਅੱਛਾ, ਨਹੀਂ ਫਿਰ ਇਹ ਪਹਿਲਾਂ ਤਾਂ ਖੇਡਦੇ ਹੁੰਦੇ ਸੀ ਬਹੁਤ ਜ਼ਿਆਦਾ ਹਨਾ, ਹੁਣ ਤਾਂ ਨਹੀਂ ਖੇਡਦੇ ਖੂਡਦੇ ਇੰਨੇ। ਵੈਸੇ ਮੈਂ ਜਵਾਕਾਂ ਨੂੰ ਦਿਖਾਵਾਂ ਇੱਕ ਵਾਰੀ ਕਿਵੇਂ ਖੇਡਣਗੇ?
ਬਸ ਉਹ ਘੁਮਾ ਦੇਣਗੇ ਅੱਗੇ, ਢੋਲੀ ਭਰੀ ਸਾਰੀ ਘੁਮਾਤੀ ਉਹਨਾਂ ਨੇ।
ਪਹਿਲਾਂ ਜਵਾਕ ਵੀ ਖੇਡਦੇ ਹੁੰਦੇ ਸੀਗੇ, ਪਹਿਲਾਂ ਜਵਾਕ ਵੀ ਖੇਡਦੇ ਹੁੰਦੇ ਸੀ।
ਅੱਛਾ, ਹੈਂ? ਹਾਂ, ਜਵਾਕ ਮੈਂ ਵੀ ਦੇਖਿਆ ਕੁੱਤੀਆਂ ਜਿਹੀਆਂ ਪੱਟ ਕੇ ਖੇਡਦੇ ਹੁੰਦੇ ਸੀਗੇ।
ਹਾਂ, ਅਸੀਂ ਵੀ ਖੇਡਦੇ ਸੀ।
ਮਾਮੇ ਨੂੰ ਕੀ ਹੁੰਦਾ ਗਾ ਫਿਰ? ਮਾਮੇ ਨੂੰ ਕੀ ਹੁੰਦਾ ਗਾ?
ਅੱਛਾ, ਇਹ ਕੰਚੇ ਸੀਗੇ ਜੀ ਤੇ ਆਪਾਂ ਦਿਖਾਏ ਸੀ, ਇਹ ਸਿਮਰਜੀਤ ਬਾਈ ਹੋਰੇ ਲੈ ਕੇ ਆਏ ਸੀਗੇ ਖੇਡਣ ਵਾਸਤੇ, ਕਹਿੰਦੇ ਸਕੂਲ 'ਚ ਲੈ ਜਾਂਦੇ ਸੀ, ਭਾਪੇ ਹੋਰੇ ਵੀ ਖੇਡਣ ਲੱਗੇ ਸੀ, ਪਰ ਰਸ਼ਪਾਲ ਵੀਰ ਜੀ ਮਗਰ ਪੈ ਗਏ ਇੱਕ ਦਿਨ, ਕਹਿੰਦੇ ਕਿ ਵੀ ਇਹ ਖੇਡਾਂ ਖੇਡਣ ਵਾਲੀਆਂ ਨਹੀਂ ਹੁੰਦੀਆਂ, ਚੱਜ ਦੀਆਂ ਗੇਮਾਂ ਖੇਡਿਆ ਕਰੋ। ਸਹੀ ਗੱਲ ਵੀ ਹੈ ਕਿ ਕਿਉਂਕਿ ਪੁਰਾਣੀਆਂ ਖੇਡਾਂ ਸੀਗੀਆਂ, ਪੁਰਾ ਪਹਿਲਾਂ ਦੇ ਜ਼ਮਾਨੇ ਦੇ ਵਿੱਚ ਜਵਾਕ ਖੇਡੀ ਜਾਂਦੇ ਸੀ ਹੈ ਨਾ, ਅਤੇ ਹੁਣ ਤਾਂ ਇਹਨਾਂ ਇਹੋ ਜਿਹੀਆਂ ਖੇਡਾਂ ਨਹੀਂ ਲੋਟ ਆਉਂਦੀਆਂ। ਆਪਦੀਆਂ ਕ੍ਰਿਕਟ ਖੇਡੋ ਸਕੂਲ ਦੇ ਵਿੱਚ, ਜਿਹਦੇ ਨਾਲ ਵਰਜਿਸ਼ ਹੋਵੇ ਵਧੀਆ ਹੈ ਨਾ, ਜਵਾਕ ਆਪਦਾ ਚੰਗੀਆਂ ਖੇਡਾਂ ਖੇਡਣ। ਅਤੇ ਚਲੋ ਜੀ, ਆਪਾਂ ਵੀਡੀਓ ਦੀ ਇੱਥੇ ਐਂਡ ਕਰਦੇ ਆਂਗੇ, ਫਿਰ ਮਿਲਦੇ ਹਾਂ ਕਿਸੇ ਨਈ ਵੀਡੀਓ ਦੇ ਨਾਲ, ਅਤੇ ਤਬ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।